ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਹਲਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਖੇਤੀਬਾੜੀ ਦੇ ਸੰਦ ਬਾਈ ਨੇ ਵਿਕਾਊ ਕੀਤੇ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਕੋਈ ਵੀ ਨਗ ਤੁਹਾਨੂੰ ਫਿੱਟ ਆਉਂਦਾ ਵੀਰੇ, ਆ ਕੇ ਤਸੱਲੀ ਪਰਖ ਕਰ ਲਓ, ਜਿਹਦੇ 'ਚ ਇੱਕ ਟਰਾਲੀ ਆ ਜੀ, ਇੱਕ ਟਰਾਲਾ, ਇੱਕ ਜਨਰੇਟਰ ਆ ਜੀ ਤੇ ਇੱਕ ਮਹਿੰਦਰਾ ਟਰੈਕਟਰ ਆ ਤੇ ਇੱਕ ਪਾਣੀ ਵਾਲੀ ਟੈਂਕੀ, ਉਹ ਤੁਹਾਨੂੰ ਬਾਅਦ 'ਚ ਦਿਖਾ ਦਾਂਗੇ ਜੀ। ਬਾਕੀ ਦੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ ਜੀ, ਮੁੱਦਕੀ ਦੇ ਨੇੜੇ ਹੈ।
ਠੀਕ ਹੈ ਜੀ।
ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ।
ਠੀਕ ਹੈ, ਮੋਬਾਈਲ ਨੰਬਰ ਜੀ?
9876851395।
ਠੀਕ ਹੈ ਵੀਰੇ, ਅੱਜ ਪੰਜ ਨਗ ਆ ਜੀ ਆਪਣੇ ਖੇਤੀਬਾੜੀ ਦੇ ਜੀ?
ਹਾਂ, ਪੰਜ ਨਗ ਆ ਜੀ।
ਠੀਕ ਹੈ ਜੀ, ਤੇ ਕਿੱਧਰੋਂ ਸ਼ੁਰੂ ਕਰਕੇ ਬਾਈ?
ਆਪਣਾ ਟਰਾਲੇ ਤੋਂ ਕਰ ਲਓ ਜੀ।
ਟਰਾਲੇ ਤੋਂ ਸ਼ੁਰੂ ਕਰ ਲੈਣਾ ਜੀ। ਕਿੰਨੇ ਫੁੱਟਾ ਜੀ ਇਹ?
ਇਹ 12 6.5 ਆ, ਪੂਰਾ ਭਾਰਾ ਟਰਾਲਾ।
12 ਤੇ 6.5, ਠੀਕ ਹੈ ਵੀਰੇ।
ਹਾਂ, ਬਿਨਾਂ ਜੈਕ ਤੋਂ।
ਬਿਨਾਂ ਜੈਕ ਤੋਂ, ਜੈਕ ਹੈ ਨਹੀਂਗਾ ਜੀ।
ਹਾਂ।
ਆਪਾਂ ਦਿਖਾ ਵੀ ਦਿੰਨੇ ਆ ਬਾਈ, ਜੈਕ ਇਹਦੇ ਹੈ ਨਹੀਂਗਾ।
ਹਾਂ।
ਹਿੱਸਾ ਚੌਰਸ ਲੱਗਿਆ ਵਾ। ਟਾਇਰਾਂ ਦੀ ਕੰਡੀਸ਼ਨ ਤੁਸੀਂ ਆਪ ਚੈੱਕ ਕਰ ਲਿਓ। 12 6.5 ਤੇ ਬੈੱਡ ਕਿੰਨੇ ਫੁੱਟਾ ਹੋਊਗਾ? 3 ਆ ਜੀ?
ਹਾਂ, ਤਿੰਨ ਤੋਂ ਉੱਪਰ ਤਿੰਨ ਹੀ ਹੈ।
ਲਗਭਗ 3 ਪਲੱਸ ਹੀ ਹੋਊਗਾ ਜੀ। ਠੀਕ ਹੈ ਜੀ, ਬਾਕੀ ਕੰਡੀਸ਼ਨ ਮੈਂ ਤੁਹਾਨੂੰ ਸਾਰੀ ਦਿਖਾ ਦਿੰਨਾ ਜੀ। ਕੰਡੀਸ਼ਨ ਬੈਕ ਸਾਈਡ ਤੋਂ ਵੀ ਚੈੱਕ ਕਰ ਲਓ, ਥੱਲੋਂ ਹਿੱਸਾ ਚੈੱਕ ਕਰ ਲਓ, ਗਾਡਰਾ ਵਗੈਰਾ ਤੇ ਫਰਸ਼ ਦੀ ਕੰਡੀਸ਼ਨ ਵੀ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ ਜੀ। ਸਾਰੇ ਵੰਗੇ ਤੁਹਾਨੂੰ ਨਾਲ ਮਿਲਣੇ ਆ। ਬਾਕੀ ਸਾਫ਼ ਹਾਲਤ ਦਾ ਜੀ ਤੁਹਾਡੇ ਸਾਹਮਣੇ ਆ ਜੀ। ਡਬਲ ਟਾਇਰ ਆ।
ਮੋਟੀ ਚਾਦਰ ਆ, ਮੋਟੀ 5 mm ਥੱਲੇ ਆ ਤੇ ਦੂਜਾ ਪਾਸੇ ਵਾਲੀ 10 ਆ, ਪੂਰਾ ਫੁੱਲ ਗਾਡਰ ਹੈਵੀ ਹੈ।
ਠੀਕ ਹੈ, 5 mm ਥੱਲੇ ਵਾਲੀ ਆ ਤੇ 10 10 ਗੇਜ ਪਾਸੇ ਆ ਜੀ।
ਹਾਂ, ਗੇਜ ਪਾਸੇ ਆ ਤੇ ਗਾਡਰ ਪੂਰਾ ਮੋਟਾ ਟਾਟਾ ਦਾ।
ਠੀਕ ਆ, ਟਾਟਾ ਦਾ ਗਾਡਰ ਲੱਗਿਆ। ਬਾਕੀ ਕੰਡੀਸ਼ਨ ਸਾਫ਼ ਸੁਥਰੀ ਆ, ਤੁਸੀਂ ਦੇਖ ਵੀ ਸਕਦੇ ਹੋ ਜੀ। ਬੈਕ ਸਾਈਡ ਤੋਂ ਵੀ ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਿੰਨਾ ਜੀ। ਤੇ ਡਿਮਾਂਡ ਕੀ ਕਰਨੀ ਆ ਜੀ ਇਹਦੀ?
ਟਰਾਲੇ ਦਾ 1.55 ਹੈ।
ਹੋ ਜੂ ਮਾਣ ਤਾਣ ਜੀ?
ਹਾਂ, ਥੋੜਾ ਕਰਾਂਗੇ ਮਾਨ।
ਠੀਕ ਆ ਵੀਰੇ, ਤੇ ਇੱਧਰ ਜਨਰੇਟਰ ਤੇ ਹੀ ਆ ਜਾ ਕੇ ਪਹਿਲਾਂ ਜੀ।
ਹਾਂ,
ਠੀਕ ਹੈ ਜੀ, ਇਹ ਜਨਰੇਟਰ ਕਿੰਨੇ ਕਿਲੋ ਵਾਟ ਦਾ ਜੀ?
5 ਕਿਲੋ ਵਾਟ।
5 ਕਿਲੋ ਵਾਟ ਦਾ ਜੀ। ਠੀਕ ਹੈ ਜੀ, ਚਾਲੂ ਹਾਲਤ ਚ ਆ ਜੀ?
ਹਾਂ, ਚੱਲਦਾ ਇਸ ਟਾਈਮ।
ਠੀਕ ਹੈ ਵੀਰੇ, 5 ਕਿਲੋ ਵਾਟ ਦਾ ਜਨਰੇਟਰ ਆ, ਤੁਸੀਂ ਚੈੱਕ ਕਰ ਸਕਦੇ ਹੋ, ਚਾਲੂ ਹਾਲਤ ਚ ਆ। ਬਾਕੀ ਦੇਵ ਜਨਰੇਟਰ ਬਾਘੇ ਪੁਰਾਣੇ ਦਾ ਬਣਿਆ ਵਾ ਜੀ ਇਹ। ਠੀਕ ਹੈ ਵੀਰੇ, ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
28,000।
ਜੇ ਆਪਦਾ ਕੋਈ ਵੀ ਸੱਜਣ ਇਹਨੂੰ ਖਰੀਦਦਾ, ਚਲਾ ਕੇ ਚੈੱਕ ਕਰਕੇ ਲੈ ਜੇ।
ਹਾਂ, ਚਲਾ ਕੇ ਦੇਵਾਂਗੇ।
ਠੀਕ ਹੈ, ਚਲਾ ਕੇ ਬਾਈ ਦੇ ਘਰੋਂ।
ਇੱਥੇ ਚਾਲੂ ਆ ਘਰੇ।
ਠੀਕ ਆ, ਘਰੇ ਬਾਈ ਕਹਿੰਦਾ ਚਾਲੂ ਆ, ਤੁਸੀਂ ਆ ਕੇ ਚੈੱਕ ਕਰਕੇ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਆ। ਤੇ ਅੱਗੇ ਨਗ ਨੰਬਰ ਆ ਗਿਆ ਵੀਰੇ ਆਪਣਾ 3।
ਇਹ ਟਰਾਲੀ ਕਿੰਨੇ ਫੁੱਟੀ ਹੈ ਜੀ?
ਇਹ 12 6 ਦੀ।
12 6 ਦੀ ਟਰਾਲੀ ਹੈ ਜੀ। ਟਰਾਲੀ ਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ, ਵਿੱਚੋਂ ਵੀ ਚੈੱਕ ਕਰ ਸਕਦੇ ਆ। 12 6 ਸਿੰਗਲ ਟਾਇਰੀ। ਹਿੱਸਾ ਚੈੱਕ ਕਰ ਲਓ, ਇਹਦਾ ਵੀ ਚੌਰਸ ਲੱਗਿਆ ਵਾ ਵੀਰੇ, ਚੌਰਸ ਹਿੱਸਾ ਜੀ। ਟਾਇਰਾਂ ਦੀ ਕੰਡੀਸ਼ਨ ਦੇਖ ਲਓ। ਬੈਕ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਨਾ। ਇਹ ਬਣੀ ਪਤਾ ਜੀ ਕਿੱਥੋਂ ਦੀ ਆ?
ਇਹ ਬਣੀ ਤਲਵੰਡੀ ਭਾਈ ਦੀ ਹੈ ਜੀ।
ਤਲਵੰਡੀ ਭਾਈ ਦੀ ਬਣੀ ਵੀ ਆ। ਤੇ ਇਹ ਠੀਕ ਹੈ ਜੀ,
ਹਾਂ, ਬਾਹਲੀ ਹੌਲੀ ਨਹੀਂ ਟਰਾਲੀ, ਨਾ ਬਾਹਲੀ ਭਾਰੀ ਹੈ, ਦਰਮਿਆਨੀ ਜੀ ਹੈ।
ਦਰਮਿਆਨੀ ਜੀ ਆ। ਠੀਕ ਆ।
ਹਾਂ, ਬੈੱਡ ਤੋਂ ਬਗੈਰ ਹੈ, ਬੈੱਡ ਹੈ ਨਹੀਂ ਗਾ ਇਹਦਾ।
ਅੱਛਾ, ਬੈੱਡ ਹੈ ਨਹੀਂਗਾ।
ਮੁੜ ਕੇ ਅਗਲਾ ਕਹੇ ਯਾਰ ਬੈੱਡ ਦੇ।
ਅਗਲਾ ਕਹੇ ਬਈ ਬੈੱਡ ਦਿਓ, ਬੈੱਡ ਨਹੀਂ ਵੀਰੇ ਤੁਹਾਨੂੰ ਮਿਲਣਾ, ਉਹ ਤੁਹਾਨੂੰ ਆਪ ਹੀ ਲਵਾਉਣਾ ਪੈਣਾ।
ਹਾਂ, ਆਈ ਹੈ ਟਰਾਲੀ ਜਿਵੇਂ ਖੜੀ ਹੈ।
ਠੀਕ ਹੈ ਵੀਰੇ। ਤੇ ਇਹ ਕਿੰਨੇ ਗੇਜ ਦੀ ਚਾਦਰ ਹੈ, ਇਹਦਾ ਪਤਾ ਜੀ?
ਇਹਦਾ ਨਹੀਂ ਪਤਾ ਜੀ ਮੈਨੂੰ ਸਰ ਕਿ ਵੈਸੇ ਤੇ ਜਾਂ ਬਾਹਲੀ ਹੌਲੀ ਨਹੀਂ ਗੀ, ਉਹ ਪੀਪਾ ਆ ਨਹੀਂ ਗਾ, ਠੀਕ ਹੈ ਨਾ ਬਾਹਲੀ ਭਾਰੀ ਵੀ ਨਹੀਂ ਕਹਿ ਸਕਦੇ।
ਠੀਕ ਆ, ਨਾ ਹੌਲੀ ਆ ਤੇ ਨਾ ਬਾਹਲੀ ਹੈਵੀ ਆ, ਦਰਮਿਆਨਾ ਸਾਈਜ਼ ਮੰਨ ਸਕਦੇ ਆ।
ਹਾਂ ਹਾਂ ਹਾਂ,
ਤੇ ਇਹਦੀ ਡਿਮਾਂਡ ਜੀ?
ਇਹਦੀ 71 ਦੀ ਦੇਣੀ ਹੈ।
71,000 ਦੀ ਬਿਨਾਂ ਵਿੱਢਾਂ ਤੋਂ ਜੀ। ਠੀਕ ਆ,
ਹਾਂ, ਆਈ ਇਹਦੇ 'ਚ ਨਹੀਂ ਛੋੜ ਹੋਣੀ ਕੋਈ, ਇੰਨੇ ਦੀ ਆਪਾਂ ਦੇਣੀ।
ਠੀਕ ਆ ਜੀ, ਠੀਕ ਆ ਵੀਰੇ। ਤੇ ਅੱਗੇ ਵੀਰੇ ਨਗ ਨੰਬਰ ਆ ਗਿਆ ਆਪਣਾ 4 ਜੀ। ਟਰੈਕਟਰ ਮਹਿੰਦਰਾ 265 DI। ਕਿੰਨੇ ਮਾਡਲ ਆ ਜੀ ਇਹ?
ਹਾਂ, ਇਹ 2000 ਮਾਡਲ ਹੈ।
ਪੂਰਾ 2000 ਮਾਡਲ ਆ।
ਹਾਂ
ਕਾਪੀ ਵਗੈਰਾ ਸਾਰੇ ਕਾਗਜ਼ ਵਗੈਰਾ ਹੈਗੇ ਆ ਜੀ ਆਪਣੇ ਕੋਲ?
ਹਾਂ ਹਾਂ, ਹੈਗੇ ਆਪਣੇ ਕੋਲ।
ਠੀਕ ਆ ਵੀਰੇ। ਤੇ ਇੰਜਨ ਗੇਅਰ ਦਾ ਓਕੇ ਆ ਜਮਾ?
ਹਾਂ, ਉਹ ਪੂਰੀ ਜ਼ਿੰਮੇਵਾਰੀ ਆਪਣੀ, ਬੈਟਰੀ ਵੀ ਠੀਕ ਹੈ ਤੇ ਗੇਅਰ ਗੂਰ ਦੀ ਸਾਰੇ ਕਾਇ ਦੀ ਲੈਫਟ ਲੋਡ ਦੀ ਸਾਰੀ ਜ਼ਿੰਮੇਵਾਰੀ।
ਠੀਕ ਆ ਜੀ, ਫੁੱਲ ਜ਼ਿੰਮੇਵਾਰੀ ਹੈ ਜੀ।
ਹਾਂ, ਧੂੰਆਂ ਤਾਂ ਜਮਾਂ ਨਹੀਂ ਮਾਰਦਾ, ਘਰੇ ਰੱਖਿਆ ਟਰੈਕਟਰ
ਬਾਕੀ ਠੀਕ ਆ, ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ। ਟਾਇਰ JK ਦੇ ਮਗਰ ਚਾਰੇ ਟਾਇਰ JK ਦੇ ਹੀ ਆ ਜੀ, ਕੰਪਨੀ ਦੇ ਟਾਇਰ ਹੀ ਆ।
ਕੰਪਨੀ ਦੇ ਹੀ ਹੈ ਜਾਣੀ।
ਡੰਡਾ ਫੱਟੀ ਨਾਲ ਹੀ ਆ ਜੀ।
ਹਾਂ, ਸਾਰਾ ਕੁਝ ਆਈ ਹੈ ਜੋ ਮੌਕੇ ਤੇ।
ਠੀਕ ਆ, ਜਿਹੜਾ ਕੁਛ ਵੀਰੇ ਤੁਹਾਨੂੰ ਦੀਂਦਾ ਵੀਡੀਓ ਤੇ ਉਹ ਨਾਲ ਹੀ ਮਿਲੂਗਾ, ਜਿਵੇਂ ਡੰਡਾ ਫੱਟੀ ਹੁੱਕ ਹੋ ਗਿਆ। ਤੇ ਦੂਜੇ ਪਾਸੋਂ ਤੇ ਵੀ ਕੰਡੀਸ਼ਨ ਇਹਦੀ ਚੈੱਕ ਕਰ ਲਓ ਜੀ। ਇੰਜਨ ਗੇਅਰ ਦਾ ਜਮਾ ਬਿਲਕੁਲ ਲੈਫਟ ਦਾ ਓਕੇ ਹੋਊਗਾ। ਫਰੰਟ ਤੋਂ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਜੀ, ਸਾਫ਼ ਹਾਲਤ ਆ, ਇਹ ਵੀ ਚਾਲੂ ਹਾਲਤ 'ਚ ਹੀ ਆ। ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। PB 64 48।
ਆਪਣੇ ਕੋਲ 6-7 ਸਾਲ ਹੋ ਗਏ ਇਹਨੂੰ ਤੇ ਆਲੂਆਂ ਵਾਸਤੇ ਲਿਆ ਸੀ, ਹੁਣ ਆਲੂਆਂ ਦਾ ਕੰਮ ਘੱਟ ਕਰਤਾ।
ਹੁਣ ਕੰਮ ਘਟਾਦਾ ਜੀ ਤਾਂ ਕਰਕੇ ਜੀ।
ਹਾਂ,
ਠੀਕ ਹੈ ਵੀਰੇ। ਇਹ ਟੈਂਕੀ ਕਿੰਨੇ ਲੀਟਰ ਦੀ ਹੈ ਜੀ ਇਹ?
ਇਹ ਮੇਰਾ ਖਿਆਲ 500 ਦੀ ਹੋਊਗੀ।
ਠੀਕ ਆ, ਬਾਕੀ ਚੈੱਕ ਕਰ ਲਓ, ਲਗਭਗ ਬਾਈ ਦੱਸਦਾ ਕਿ 500 ਲੀਟਰ ਦੀ ਅੰਦਾਜ਼ਾ ਏ। ਲੀਕ ਲੂਕ ਤਾਂ ਨਹੀਂ ਬਾਈ ਕਿਤੋਂ?
ਹਾਂ, ਨਹੀਂ ਨਹੀਂ, ਲੀਕ ਨਹੀਂ ਕਿਤੇ, ਉਹ ਟੈਂਕੀ ਮੋਟੀ ਪੂਰੀ ਫੁੱਲ ਪਲਾਈ ਦੀ ਹੈ।
ਠੀਕ ਆ, ਮੋਟੀ ਚੰਗੀ ਆ।
ਹਾਂ, ਮੇਰੇ ਕੋਲ ਤਾਂ ਲਾਈ ਸੀ ਤੇ ਮੈਂ ਫਿਰ ਉਹ ਸੀਮੈਂਟ ਜਿਹੀ ਰੱਖ ਲਈ ਸੀ, ਫਿਰ ਮੈਂ ਕਿਹਾ ਹੁਣ ਪਈ ਕੀ ਕਰਦੀ, ਚੱਲ ਜੇ ਕੋਈ ਉਹ ਜਿਹਾ ਸੱਜਣ ਆ ਗਿਆ 2000 ਰੁਪਈਏ ਦੀ ਆਪਾਂ ਸਿਰਫ ਦੇ ਦਿਆਂਗੇ।
ਠੀਕ ਆ, ਠੀਕ, 2000 ਰੁਪਏ ਦੀ ਦੇ ਦਾਂਗੇ ਜੀ ਇਹ। ਠੀਕ ਆ ਵੀਰੇ, ਲਗਭਗ 500 ਲੀਟਰ ਦੀ ਬਾਈ ਕਹਿੰਦਾ ਹੋਊਗੀ, ਲੀਕੇਜ ਵਗੈਰਾ ਦੀ ਗਾਰੰਟੀ ਆ। 2000 ਰੁਪਏ ਦੀ ਇਹ ਦੇ ਦਾਂਗੇ। ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।